ਬੜੀਆਂ ਨੌਕਰੀਆਂ ਦੇ ਰਹੇ ਆ, ਨੌਕਰੀਆਂ ਦਾ ਭੰਡਾਰ ਲਾਤਾ। ਅੱਜ ਹਾਲਾਤ ਵੇਖ ਲਓ, ਸਾਡੇ ਨੌਜਵਾਨ ਸਕਿਉਰਟੀ ਗਾਰਡ ਦੀਆਂ ਨੌਕਰੀਆਂ ਕਰਨ ਵਾਸਤੇ ਮਜਬੂਰ ਹੋ ਗਏ ਨੇ। ਕਿੰਨੇ ਕੁ ਪੈਸੇ ਦਿੱਤੇ ਸਕਿਉਰਟੀ ਗਾਰਡ ਕਰਨ ਵਾਸਤੇ?
ਮੈਂ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਐਜ਼ ਅ ਸਿਕਿਉਰਿਟੀ ਫੀਸ ਮੈਨੂੰ ਆਂਦੇ ਸੀ, ਪਰ ਸਿਕਿਉਰਿਟੀ ਫੀਸ ਤੇ ਬਾਅਦ ਚ ਮੈਨੂੰ ਪਤਾ ਲੱਗਾ ਵੀ ਪੱਚੀ ਸੌ ਆ।
ਈਵਨ ਕਿ ਜਦੋਂ ਮੈਂ ਜੁਆਇਨਿੰਗ ਕੀਤੀ ਸੀ, ਉਸ ਟਾਈਮ ਮੇਰੇ ਕੋਲ ਵੀਹ ਹਜ਼ਾਰ ਰੁਪਇਆ ਲਿਆ ਗਿਆ ਸੀ, ਠੀਕ ਆ। ਸ- ਹਾਂਜੀ, ਵੀਹ ਹਜ਼ਾਰ ਰੁਪਇਆ ਲਿਆ ਗਿਆ ਸੀ ਫਾਈਲ ਦੇ ਖਰਚੇ ਦੇ ਨਾਂ ਤੇ, ਸਿਕਿਉਰਿਟੀ ਦੇ ਨਾਂ ਤੇ। ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਸਾਡੀ ਸਿਕਿਉਰਿਟੀ ਸਾਰੀ ਪੱਚੀ ਸੌ ਰੁਪਇਆ। ਸਾਡੇ ਨਾਲ ਵੀ ਬਹੁਤ ਵੱਡਾ ਸਕੈਮ ਹੋਇਆ, ਸਾਨੂੰ ਬਾਅਦ ਵਿੱਚ ਪਤਾ ਲੱਗਾ।
ਇਹ ਤੇ ਭੇਡੂਆਂ ਤੋਂ ਉੱਨ ਲਾਹੁਣ ਵਾਲੀ ਗੱਲ ਆ, ਜਿਹੜਾ ਭੇਡੂ ਮਾੜਾ ਪਰਾਂ ਹੋਵੇ ਉਹਨੂੰ ਵੱਢ ਦੋ ਤੇ ਬਾਕੀਆਂ ਤੋਂ ਉੱਨ ਲਾਹ ਲਓ।
ਕੁਛ ਨਹੀਂ ਜੇ ਮਿਲ ਡਿਆ, ਕਿਉਂਕਿ ਦੋ ਮਹੀਨੇ ਤੇ ਹੋ ਗਏ ਆ, ਅਸੀਂ ਆਪਣੇ ਪੱਲਿਓਂ ਤੇਲ ਫੂਕ ਕੇ ਆਉਂਦੇ, ਰੋਜ਼ ਦਾ ਸੌ ਦਾ ਤੇਲ ਲੱਗਣ ਡਿਆ ਸਾਡਾ, ਤੇ ਉਹ ਦੋ ਮਹੀਨੇ ਦੀ ਤਨਖਾਹ ਨਹੀਂ ਅਜੇ ਤੱਕ ਆਈ।
ਜਿਹੜਾ ਤੇ ਬੰਦਾ ਇਸ ਮੁੱਦੇ ਤੇ ਬੋਲਦਾ ਨਾ, ਕਿਸੇ ਨਾ ਕਿਸੇ ਰੀਜ਼ਨ ਨਾਲ, ਬਹਾਨੇ ਨਾਲ ਉਸ ਨੂੰ ਡਿਊਟੀ ਤੋਂ ਹਟਾ ਦਿੱਤਾ ਜਾਂਦਾ ਵਾ।
ਅਸੀਂ ਕੰਮ ਡਿਊਟੀਆਂ ਕਰ ਰਹੇ ਹਾਂ, ਸੜਕਾਂ ਤੇ ਬੈਠ ਕੇ ਡਿਊਟੀਆਂ ਕਰ ਰਹੇ ਹਾਂ, ਨਾ ਸਾਡੇ ਕੋਲ ਪੱਖੇ, ਨਾ ਪਾਣੀ, ਨਾ ਕੁਛ, ਠੀਕ ਆ। ਕਈ ਵਾਰੀ ਸਾਨੂੰ ਪੌੜੀਆਂ ਤੇ ਬਹਿ ਕੇ ਸਾਰਾ ਸਾਰਾ ਦਿਨ ਗੁਜ਼ਾਰਨਾ ਪੈਂਦਾ ਹੈਗਾ ਵਾ। ਇੱਥੇ ਈਵਨ ਦਾ ਕਿ ਸਾਨੂੰ ਮੈਨੇਜਰ ਦਾ ਨਹੀਂ ਪਤਾ ਕਿ ਸਾਡਾ ਮੈਨੇਜਰ ਕੌਣ ਹੈ, ਨਾ ਕੋਈ ਰਿਸਪੌਂਸਿਬਿਲਟੀ ਚੁੱਕਦਾ ਪਿਆ ਕਿ ਹਾਂ ਬਈ ਅਸੀਂ ਤੁਹਾਡੀਆਂ ਤਨਖਾਹਾਂ ਦਾਂਗੇ।
ਤੁਸੀਂ ਵੀ ਜਾਣਦੇ ਹੋ ਕਿ ਬੇਅਦਬੀ ਦਾ ਮਾਮਲਾ ਹੋਇਆ ਸੀ ਤੇ ਉੱਥੇ ਮਾਫੀਆਂ ਮੰਗੀਆਂ ਗਈਆਂ ਸੀ। ਉੱਥੇ ਇੱਕ ਸਰਦਾਰ ਜੀ ਆਏ ਸੀ ਜਿਨ੍ਹਾਂ ਦਾ ਕਿ ਅਸੀਂ ਪੂਰੀ ਤਰ੍ਹਾਂ ਨਾਂ ਵੀ ਨਹੀਂ ਜਾਣਦੇ, ਤੇ ਉਹਨਾਂ ਨੂੰ ਮੈਨੇਜਰ ਐਜ਼ ਏ ਮੈਨੇਜਰ ਕਰਕੇ ਪੇਸ਼ ਕੀਤਾ ਗਿਆ ਸੀ। ਐਕਚੁਅਲ ਜਦੋਂ ਬੇਅਦਬੀ ਦਾ ਮਾਮਲਾ ਹੋਇਆ ਸੀ ਤੇ ਉਹਦੇ ਵਿੱਚ ਜਦੋਂ ਧਮਕੀਆਂ ਆਈਆਂ ਸੀ, ਮੈਨੂੰ ਉਹਨਾਂ ਵੱਲੋਂ ਹੀ ਆਈਆਂ ਸੀ, ਔਰ ਜਦੋਂ ਮੈਨੂੰ ਕੱਢਿਆ ਗਿਆ, ਮੈਨੂੰ ਸਸਪੈਂਡ ਕੀਤਾ ਗਿਆ, ਮੈਨੂੰ ਉਹਨਾਂ ਵੱਲੋਂ ਕੀਤਾ ਗਿਆ। ਪਰ ਜਦੋਂ ਮਾਫੀ ਮੰਗਣੀ ਸੀ, ਜਦੋਂ ਮੀਡੀਆ ਦੇ ਸਾਹਮਣੇ ਆਉਣਾ ਸੀ, ਜਦੋਂ ਦੁਨੀਆ ਦੇ ਸਾਹਮਣੇ ਆਉਣਾ ਸੀ, ਉਦੋਂ ਉਹਨਾਂ ਨੇ ਇੱਕ ਸਿੱਖ ਸਿੱਖ ਮੈਨੇਜਰ ਅੱਗੇ ਰੱਖਤਾ ਸਾਡੇ।
ਇਹਦੇ ਵਿੱਚ ਬਸ ਇਹੋ ਕੁਝ ਹੀ ਚੱਲਦਾ ਆ ਰਿਹਾ ਵਾ, ਇਹਦੇ ਪੈਸੇ ਕਿੱਦਾਂ ਖਾਣੇ ਆ, ਉਹਦੇ ਪੈਸੇ ਕਿੱਦਾਂ ਖਾਣੇ ਆ।
ਤੇ ਕਿਉਂਕਿ ਜੇ ਕਈ ਭੈਣਾਂ ਦੇ ਹਸਬੈਂਡ ਨਹੀਂ ਹੈਗੇ, ਹੁਣ ਮੇਰੇ ਵੀ ਹਸਬੈਂਡ ਨਹੀਂ ਹੈਗੇ, ਸਾਡਾ ਸਾਰਾ ਕੁਝ ਇਸੇ ਹੀ ਤਨਖਾਹ ਦੇ ਇਰਦ ਗਿਰਦ ਘੁੰਮਦਾ ਹੈ।
ਪੰਜ ਛੇ ਮਹੀਨਿਆਂ ਬਾਅਦ ਇਹਨਾਂ ਕੋਲੋਂ ਜਦੋਂ ਰੋਜ਼ ਆਪਾਂ ਮਹੀਨੇ ਡੇਢ ਮਹੀਨੇ ਬਾਅਦ ਪੁੱਛਦੇ ਹਾਂ, ਇੱਕ ਦਿਨ ਇਹਨਾਂ ਕੋਲ ਪੰਜ ਛੇ ਮਹੀਨਿਆਂ ਬਾਅਦ ਫਿਰ ਪੁੱਛਿਆ ਗਿਆ, ਇਹਨਾਂ ਨੇ ਅੱਕ ਕੇ ਸਾਨੂੰ ਇੱਕੋ ਗੱਲ ਕਹੀ, ਰਾਤ ਗਈ ਤੇ ਬਾਤ ਗਈ, ਉਹ ਪੈਸੇ ਭੁੱਲ ਜਾਓ। ਤੇ ਸਾਡੇ ਪੈਸੇ ਫਿਰ ਇਹਨਾਂ ਦੇ ਅੰਦਰ ਖਾਤੇ ਘੁੰਮ ਰਹੇ, ਸਾਰੇ ਹੀ ਸਕੈਮ ਦੇ ਵਿੱਚ ਹਿੱਸੇਦਾਰ ਨੇ।
ਅਨੇਕ ਸ਼ਰਮਾ ਜੀ ਬੋਲ ਰਹੇ?
ਤੁਸੀਂ ਕੌਣ ਬੋਲ ਰਹੇ ਜੀ?
ਮੈਂ ਜੀ ਹਰਜੀਤ ਸਿੰਘ ਗਰੇਵਾਲ ਗੱਲ ਕਰ ਰਿਹਾ, ਪੱਤਰਕਾਰ।
ਮੈਂ ਬਿਜ਼ੀ ਹਾਂ, ਬਾਅਦ ਚੋਂ ਗੱਲ
ਮੇਰੀ ਗੱਲ ਤਾਂ ਸੁਣ ਲਓ, ਕਿ ਮੈਸੇਜ ਦੇ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ B R T C bus stand ਦੀਆਂ, ਜਿੱਥੇ ਕਿ ਜਿਹੜੇ ਸਕਿਉਰਟੀ ਗਾਰਡ ਨੇ ਇਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ, ਅਤੇ ਇਹਨਾਂ ਦਾ ਕਹਿਣਾ ਵੀ ਦੋ ਦੋ ਮਹੀਨੇ ਹੋ ਗਏ ਨੇ ਇਹਨਾਂ ਨੂੰ ਤਨਖਾਹਾਂ ਤੱਕ ਨਹੀਂ ਮਿਲਣੀਆਂ। ਅੱਜ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਵੱਡੀ ਤਾਦਾਦ ਵਿੱਚ ਅੱਜ ਇਹਨਾਂ ਇੱਥੇ ਪ੍ਰੋਟੈਸਟ ਵੀ ਕੀਤਾ ਗਿਆ, ਰੋਸ ਮੁਜ਼ਾਹਰਾ ਵੀ ਕੀਤਾ ਗਿਆ ਅਤੇ ਜਿਹੜੇ ਇੱਥੇ ਅਫਸਰ ਆਏ ਸੀ ਉਹਨਾਂ ਨੂੰ ਜਿਹੜਾ ਘੇਰਿਆ ਗਿਆ। ਬਾਕੀ ਗੱਲਬਾਤ ਕਰਾਂਗੇ ਭੈਣ ਦੇ ਨਾਲ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਆਪਣੇ ਕੀ ਨਾਮ ਤੁਹਾਡਾ?
ਮੇਰਾ ਨਾਮ ਲਵਲੀ ਹੈ ਤੇ ਮੈਂ ਬੀ ਆਰ ਟੀ ਐਸ ਵਿੱਚ ਗਾਰਡ ਦੀ ਜੌਬ ਕਰਦੀ ਹਾਂ।
ਤੇ ਮੈਨੂੰ ਦੱਸੋ ਵੀ ਮੁਸ਼ਕਲ ਕੀ ਅੱਜ ਆਈ? ਅਸੀਂ ਦੇਖਿਆ ਸਾਰੇ ਅੱਜ ਸਕਿਉਰਟੀ ਗਾਰਡ ਜਿੰਨੇ ਹੈਗੇ ਨੇ ਅ, ਸਾਰੇ ਆ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਕੀ ਕਾਰਨ ਕੀ ਬਣ ਗਿਆ ਜੀ?
ਇੱਕ ਤੇ ਸਾਡਾ ਤਿੰਨ ਮਹੀਨੇ ਤਿੰਨ ਸਾਲ ਦਾ ਏਰੀਅਲ, ਤਿੰਨ ਸਾਲ ਤੋਂ ਸਾਨੂੰ ਏਰੀਅਲ ਨਹੀਂ ਦਿੱਤਾ ਜਾ ਰਿਹਾ, ਔਰ ਪਲੱਸ ਦੋ ਦੋ ਮਹੀਨੇ ਦੀਆਂ ਤਨਖਾਹਾਂ ਜਿਹੜੀਆਂ ਹੈ ਸਾਨੂੰ ਨਹੀਂ ਦਿੱਤੀਆਂ। ਸਾਨੂੰ ਲਾਰਾ ਲਾਇਆ ਜਾ ਰਿਹਾ ਹੈ। ਕਦੀ ਸਾਨੂੰ ਡਿਪੂ ਵਾਲੇ ਉਧਰ ਭੇਜ ਦਿੰਦੇ ਦਫ਼ਤਰ ਵਾਲੇ, ਦਫ਼ਤਰ ਵਾਲੇ ਡਿਪੂ ਵਾਲੇ ਭੇਜ ਦਿੰਦੇ। ਸਾਨੂੰ ਕਿਹਾ ਜਾ ਰਿਹਾ ਕਿ ਬਜਟ ਨਹੀਂ ਆ ਰਿਹਾ। ਚਲੋ ਤਨਖਾਹਾਂ ਦਾ ਤੇ ਬਜਟ ਨਹੀਂ, ਪਰ ਜਿਹੜਾ ਤਿੰਨ ਸਾਲ ਤੋਂ ਏਰੀਅਲ ਸਾਡਾ ਅੜਦਾ ਜਾ ਰਿਹਾ ਕਿ ਅੱਜ ਦਿਨੇ, ਕੱਲ ਦਿਨੇ। ਪਹਿਲਾਂ ਚਾਰ ਮਹੀਨੇ ਪਹਿਲਾਂ ਇਹਨਾਂ ਪ੍ਰੋਮਿਸ ਕੀਤਾ ਕਿ ਤੁਹਾਡਾ ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਏਰੀਅਲ ਪੈ ਜਾਏਗਾ, ਪਰ ਅੱਜ ਤੱਕ ਉਹਨਾਂ ਨੇ ਸਾਡਾ ਏਰੀਅਲ ਨਹੀਂ ਪਾਇਆ।
ਪਰ ਮੈਨੂੰ ਇਸ ਤੋਂ ਵੀ ਨਾ ਤਨਖਾਹ ਪਾਉਣ ਦਾ ਕਾਰਨ ਕੀ ਹੈ? ਦੋ ਮਹੀਨੇ ਅਸੀਂ ਦੇਖਿਆ ਵੀ ਦੋ ਮਹੀਨੇ ਜੇਕਰ ਕਿਸੇ ਨਾ ਘਰ ਦੀ ਤਨਖਾਹ ਪਵੇ ਤਾਂ ਘਰ ਦਾ ਰਾਸ਼ਨ ਪਾਣੀ ਕਿਸ ਤਰ੍ਹਾਂ ਚੱਲਣਾ, ਘਰ ਦੇ ਖਰਚੇ ਕਿਸ ਤਰ੍ਹਾਂ ਚੱਲਣਗੇ? ਕਦੀ ਦੱਸਿਆ ਕਦੀ ਇਹਨਾਂ ਨੂੰ ਆਪਣੇ ਬਾਰੇ?
ਵੇਖੋ ਜੀ, ਅਸੀਂ ਤੇ ਆਪਣੇ ਹਾਲਾਤ ਦੱਸਦੇ ਰਹਿੰਦੇ, ਉਹਨਾਂ ਨੂੰ ਵੀ ਪਤਾ ਹੈ ਕਿ ਕਿਸ ਹਾਲਾਤ ਦੇ ਵਿੱਚ ਆ ਅਸੀਂ। ਹੁਣ ਜਿਹੜੇ ਸੜਕਾਂ ਦੇ ਉੱਤੇ ਨੌਕਰੀਆਂ ਕਰਨ ਦੇ, ਬਿਨਾਂ ਪੱਖੇ ਤੋਂ, ਬਿਨਾਂ ਉੱਥੇ ਕੁਰਸੀ ਤੋਂ, ਅਸੀਂ ਆਪਣੀ ਇਮਾਨਦਾਰੀ ਨਾਲ ਨੌਕਰੀਆਂ ਕਰਨ ਦੇ ਆ। ਉਹਨਾਂ ਨੂੰ ਪਤਾ ਹੀ ਹੈ ਕਿ ਅਸੀਂ ਇੱਥੇ ਤਨਖਾਹਾਂ ਦੇ ਲਈ ਆਉਂਦੇ, ਆਪਣੇ ਘਰ ਚਲਾਉਣ ਦੇ ਲਈ ਆਉਂਦੇ ਆ, ਤੇ ਜੇ ਫਿਰ ਵੀ ਉਹ ਸਾਨੂੰ ਤਨਖਾਹਾਂ ਨਾ ਦੇਣ ਤੇ ਫਿਰ ਤੇ ਬਹੁਤ ਮਾੜੀ ਗੱਲ ਆ।
ਮੈਨੂੰ ਇਸ ਤੋਂ ਵੀ ਹੁਣ ਕਿੰਨੇ ਮੁਲਾਜ਼ਮ ਆ ਜਿਹੜੇ ਨੇ ਅੱਜ ਭੁੱਖ ਹੜਤਾਲ ਤੇ ਜਾਂ ਜਿਹੜੇ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਕਿੰਨੇ ਮੁਲਾਜ਼ਮ ਹੈਗੇ ਨੇ ਸਾਰੇ?
ਘੱਟੋ ਘੱਟ ਸਾਡਾ ਡੇਢ ਸੌ ਮੁਲਾਜ਼ਮ ਹੈਗਾ। ਹਾਂਜੀ, ਡੇਢ ਸੌ ਮੁਲਾਜ਼ਮ ਹੈ ਜਿਹੜੇ ਅਸੀਂ ਸਾਰੇ ਅੱਜ ਇਕੱਠੇ ਹੋਏ ਆ। ਅਸੀਂ ਪਹਿਲਾਂ ਇਹਨਾਂ ਨਾਲ ਕੱਲ ਡਿਪੂ ਵਾਲਿਆਂ ਨਾਲ ਵੀ ਮਿਲੇ, ਉਹਨਾਂ ਨੇ ਕਦੀ ਕਿਸੇ ਤੇ ਇਲਜ਼ਾਮ ਲਗਾਤਾ ਕਿ ਇਹ ਇਹਦੇ ਕਰਕੇ ਏਰੀਅਲ ਨਹੀਂ ਆਇਆ ਜਾਂ ਉਹਨੇ ਪੇਪਰ ਨਹੀਂ ਕਲੀਅਰ ਕੀਤੇ ਜਾਂ ਇਸ ਤਰ੍ਹਾਂ ਨਹੀਂ ਹੋਇਆ। ਪਰ ਅੱਜ ਅਸੀਂ ਇਹਨਾਂ ਨੂੰ ਕਲੀਅਰ ਪੁੱਛਿਆ ਤੇ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਸਾਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਕਿ ਸਾਡੀ ਕਮਿਸ਼ਨਰ ਸਰ ਨਾਲ ਮੀਟਿੰਗ ਹੈਗੀ ਹੈ, ਅਸੀਂ ਤਿੰਨ ਵਜੇ ਆਵਾਂਗੇ ਤੇ ਤਿੰਨ ਵਜੇ ਤੁਹਾਨੂੰ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਜਾਏਗਾ।
ਪਰ ਮੈਨੂੰ ਦੱਸੋ ਵੀ ਜਿਹੜੇ ਅਧਿਕਾਰੀ ਆਏ ਸੀ, ਜਿਨ੍ਹਾਂ ਸੀ ਜਿਨ੍ਹਾਂ ਦਾ ਤੁਸੀਂ ਘਿਰਾਓ ਕੀਤਾ ਗਿਆ ਸੀ, ਦੇਖਿਆ ਤੁਹਾਡੇ ਸਾਥੀਆਂ ਵੱਲੋਂ ਘਿਰਾਓ ਕੀਤਾ ਗਿਆ ਸੀ, ਇਹ ਕੌਣ ਸੀ ਇਹ ਅਫਸਰ, ਕੀ ਨਾਂ ਸੀ ਇਹਨਾਂ ਦਾ ਇਹ?
ਸਰ, ਇਹ ਸਾਡੇ ਡਿਪੂ ਦੇ ਹੀ ਅਫਸਰ ਹੈਗੇ ਸੀ ਤੇ ਅਸੀਂ ਇਹਨਾਂ ਕੋਲ ਕੱਲ ਵੀ ਆਏ ਸੀ, ਜਦੋਂ ਇਹਨਾਂ ਨੇ ਸਾਨੂੰ ਕਿਹਾ ਕਿ ਤੁਹਾਡਾ ਜਿਹੜਾ ਏਰੀਅਲ ਹੈ ਉਹ ਕਿਸੇ ਇੱਕ ਸ਼ਖਸ ਦੇ ਜਿਹੜਾ ਕਿ ਸਿਧਾਂਤ ਸਰ ਦੇ ਕਾਰਨ ਸਾਡਾ ਏਰੀਅਲ ਨਹੀਂ ਪਿਆ। ਹਾਂਜੀ
ਤੇ ਮੈਨੂੰ ਇਸ ਤੋਂ ਵੀ ਜੇਕਰ ਗੱਲ ਕਰੀਏ ਸਰਕਾਰ ਇਹ ਕਿਹਦਾ ਅੰਦਰ ਆਉਂਦਾ ਵਾ, ਠੇਕਾ ਕਿਹਦੇ ਕੋਲ ਹੈਗਾ ਵਾ, ਕਿਹੜੀ ਕੰਪਨੀ ਕੋਲ ਠੇਕਾ ਵਾ, ਤੇ ਕਿਉਂ ਨਹੀਂ ਅੱਜ ਜਿਹੜੀਆਂ ਵਾ ਦੋ ਦੋ ਮਹੀਨੇ ਹੋ ਗਏ ਨੇ ਇਹਨਾਂ ਜਿਹੜੀਆਂ ਗਾਰਡਾਂ ਨੂੰ ਤਨਖਾਹਾਂ ਤੱਕ ਨਹੀਂ ਮਿਲੀਆਂ, ਤੇ ਉਹਨਾਂ ਨੂੰ ਕਦੀ ਜਦ ਤੁਸੀਂ ਜਾ ਕੇ ਕਿਹਾ ਨਹੀਂ ਵੀ ਭਾਈ ਸਾਡੀ ਤਨਖਾਹਾਂ ਦਿਓ, ਸਾਨੂੰ ਬੜੀ ਮੁਸ਼ਕਲ ਆ ਰਹੀ ਆ, ਅਸੀਂ ਪਰਿਵਾਰ ਕਿੱਦਾਂ ਚਲਾਵਾਂਗੇ ਆਪਣਾ?
ਸਰ, ਸਭ ਤੋਂ ਪਹਿਲਾਂ ਤੇ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਸਾਡਾ ਮੈਨੇਜਰ ਕੌਣ ਹੈ। ਤੁਸੀਂ ਵੀ ਜਾਣਦੇ ਹੋ ਕਿ ਬੇਅਦਬੀ ਦਾ ਮਾਮਲਾ ਹੋਇਆ ਸੀ ਤੇ ਉੱਥੇ ਮਾਫੀਆਂ ਮੰਗੀਆਂ ਗਈਆਂ ਸੀ, ਮਾਫੀਆਂ ਮੰਗੀਆਂ ਗਈਆਂ। ਉਸ ਟਾਈਮ ਤੇ ਸਾਡਾ ਜਿਹੜਾ ਮੈਨੇਜਰ ਸੀ, ਉੱਥੇ ਇੱਕ ਸਰਦਾਰ ਜੀ ਆਏ ਸੀ ਜਿਨ੍ਹਾਂ ਦਾ ਕਿ ਅਸੀਂ ਪੂਰੀ ਤਰ੍ਹਾਂ ਨਾਂ ਵੀ ਨਹੀਂ ਜਾਣਦੇ, ਤੇ ਉਹਨਾਂ ਨੂੰ ਮੈਨੇਜਰ ਐਜ਼ ਏ ਮੈਨੇਜਰ ਕਰਕੇ ਪੇਸ਼ ਕੀਤਾ ਗਿਆ ਸੀ। ਤੇ ਅੱਜ ਅਸੀਂ ਜਦੋਂ ਅਸੀਂ ਪੁੱਛਿਆ, ਹੁਣ ਅਸੀਂ ਪੁੱਛਦੇ ਪਏ ਹਾਂ ਤੇ ਇੱਕ ਸਤਿੰਦਰ ਸਿੰਘ ਢਿੱਲੋਂ ਜੀ ਸਾਡੇ ਮੈਨੇਜਰ ਦੱਸੇ ਜਾ ਰਹੇ, ਜਿਹੜੇ ਕਿ ਫੋਨ ਹੀ ਨਹੀਂ ਚੱਕਦੇ।
ਪਰ ਮੈਨੂੰ ਇਹ ਦੱਸੋ ਵੀ ਜਦੋਂ ਬੇਅਦਬੀ ਦੇ ਤੌਰ ਤੇ ਜਦੋਂ ਕਿਸੇ ਸਿੱਖ ਦੀ ਪੱਗ ਲਾਈ ਸੀ, ਉਦੋਂ ਉਹ ਸਰਦਾਰ ਜੀ ਆਏ ਸੀ ਤੇ ਤੁਸੀਂ ਵੀ ਉਸ ਮੌਕੇ ਤੇ ਮੌਜੂਦ ਸੀ, ਤੁਸੀਂ ਪੁੱਛਿਆ ਨਹੀਂ ਭਾਈ ਮੈਂ ਵੀ ਇਸ ਮਹਿਕਮੇ ਡਿਊਟੀ ਕਰਦੀ ਆ, ਮੈਂ ਤੇ ਕਦੀ ਇਹ ਮੈਨੇਜਰ ਦੇਖਿਆ ਨਹੀਂ ਆ, ਫਿਰ ਇਹ ਤੁਸੀਂ ਕਿੱਥੋਂ ਆ ਗਏ? ਤੁਸੀਂ ਇਹਦਾ ਪੁੱਛਿਆ ਨਹੀਂ, ਗੱਲਬਾਤ ਨਹੀਂ ਕੀਤੀ ਉਹਨਾਂ ਨਾਲ?
ਸਰ, ਉਹਨਾਂ ਨਾਲ ਗੱਲਬਾਤ ਕੀਤੀ ਸੀ, ਮੀਡੀਆ ਨੇ ਵੀ ਉਹਨਾਂ ਨੂੰ ਪੁੱਛਿਆ ਸੀ ਕਿ ਸਾਡੇ ਮੈਨੇਜਰ ਤੇ ਅਜੇ ਸ਼ਰਮਾ ਜੀ ਆ, ਕਹਿੰਦੇ ਉਹ ਰਿਜ਼ਾਈਨ ਦੇ ਚੁੱਕੇ ਆ। ਐਕਚੁਅਲ ਜਦੋਂ ਬੇਅਦਬੀ ਦਾ ਮਾਮਲਾ ਹੋਇਆ ਸੀ ਤੇ ਉਹਦੇ ਵਿੱਚ ਜਦੋਂ ਧਮਕੀਆਂ ਆਈਆਂ ਸੀ, ਮੈਨੂੰ ਉਹਨਾਂ ਵੱਲੋਂ ਹੀ ਆਈਆਂ ਸੀ, ਔਰ ਜਦੋਂ ਮੈਨੂੰ ਕੱਢਿਆ ਗਿਆ, ਮੈਨੂੰ ਸਸਪੈਂਡ ਕੀਤਾ ਗਿਆ, ਮੈਨੂੰ ਉਹਨਾਂ ਵੱਲੋਂ ਕੀਤਾ ਗਿਆ। ਪਰ ਜਦੋਂ ਮਾਫੀ ਮੰਗਣੀ ਸੀ, ਜਦੋਂ ਮੀਡੀਆ ਦੇ ਸਾਹਮਣੇ ਆਉਣਾ ਸੀ, ਜਦੋਂ ਦੁਨੀਆ ਦੇ ਸਾਹਮਣੇ ਆਉਣਾ ਸੀ, ਉਦੋਂ ਉਹਨਾਂ ਨੇ ਇੱਕ ਸਿੱਖ ਸਿੱਖ ਮੈਨੇਜਰ ਅੱਗੇ ਰੱਖਤਾ ਸਾਡੇ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ ਕਿ ਕਿਉਂ ਉਹ ਸਿੱਖ ਮੈਨੇਜਰ ਅੱਗੇ ਰੱਖਿਆ ਗਿਆ, ਕਿ ਆਪ ਕਿਉਂ ਨਹੀਂ ਆਏ ਅੱਗੇ। ਹੁਣ ਸਾਨੂੰ ਇੱਕ ਹੋਰ ਮੈਨੇਜਰ ਅੱਗੇ ਦਿਖਾਤਾ, ਤੇ ਜੇ ਅਸੀਂ ਹੋਰ ਮਹੀਨਾ ਕੁ ਠਹਿਰ ਜਾਈਏ ਤੇ ਮੈਨੇਜਰ ਤੇ ਮੈਨੇਜਰ ਬਦਲੇ ਜਾਣੇ, ਅਸੀਂ ਕਿਹਦੇ ਕੋਲ ਜਾਈਏ?
ਪਰ ਭੈਣ ਜੀ, ਮੈਨੂੰ ਇਹ ਦੱਸੋ ਵੀ ਖਾਸ ਕਰਕੇ ਹੁਣ ਅਗਲੇ ਮਹੀਨੇ ਰੱਖੜੀ ਆ ਰਹੀ ਆ, ਰੱਖੜੀ ਦਾ ਤਿਉਹਾਰ ਆ। ਅਸੀਂ ਦੇਖਿਆ ਵੀ ਹਰ ਇੱਕ ਭੈਣਾਂ ਨੂੰ ਖੁਸ਼ੀ ਹੁੰਦੀ ਆ, ਮੌਕਾ ਪਿਆਰ ਦਾ ਹੁੰਦਾ, ਭੈਣ ਭਰਾਵਾਂ ਦਾ ਪ੍ਰਤੀਕ ਹੁੰਦਾ ਵਾ। ਭੈਣਾਂ ਦੇ ਬੜੇ ਖਰਚੇ ਹੁੰਦੇ ਨੇ। ਕੀ ਲੱਗਦਾ ਨਹੀਂ ਫਿਰ ਰੱਖੜੀ ਦਾ ਤਿਉਹਾਰ ਕਿਸ ਤਰ੍ਹਾਂ ਬਣਾਵੋਗੇ ਜੇਕਰ ਤੁਹਾਡੇ ਕੋਲ ਪੈਸੇ ਹੀ ਹੈ ਨਹੀਂ ਆ? ਕਿਸ ਤਰ੍ਹਾਂ ਸਾਰਾ ਦੇ ਤਿਉਹਾਰ ਬਣਾਓਗੇ?
ਵੇਖੋ ਜੀ, ਸਾਡੇ ਜਿਹੜੇ ਸੀਨੀਅਰ ਹੈ ਨਾ, ਅਸੀਂ ਤੇ ਉਹਨਾਂ ਦਾ ਮੂੰਹ ਦੇਖਣ ਦੇ ਆ, ਸਾਨੂੰ ਕਦੋਂ ਤਨਖਾਹਾਂ ਪਾਉਣ। ਦੋ ਮਹੀਨੇ ਹੋ ਗਏ, ਘਰ ਵੀ ਜਾਂਦੇ ਆ ਤੇ ਬੱਚੇ ਇਹੋ ਹੀ ਉਡੀਕ ਕਰਦੇ ਆ ਕਿ ਤਨਖਾਹਾਂ ਆਈਆਂ ਕਿ ਨਹੀਂ। ਮੈਂ ਆਪਣੇ ਬੇਟੇ ਦੀ ਐਡਮਿਸ਼ਨ ਕਰਵਾਉਣੀ ਆ, ਕਿ ਤਨਖਾਹਾਂ ਦੇ ਕਰਕੇ ਸਾਡਾ ਸਾਰਾ ਕੁਝ ਹੀ ਸਰਕਲ ਰੁਕ ਗਿਆ। ਕਈ ਬੱਚਿਆਂ ਦਾ ਅਸੀਂ ਸੌ ਕੰਮ ਕਰਨੇ, ਘਰ ਦਾ ਰਾਸ਼ਨ ਪਾਣੀ, ਕਿਉਂਕਿ ਸਾਡਾ ਤੇ ਜਿਹੜਾ ਲੇਡੀਜ਼ ਦਾ ਖਰਚਾ ਚੱਲਦਾ ਹੀ ਇਸੇ ਕਰਕੇ ਆ, ਸਾਡੀਆਂ ਤਨਖਾਹਾਂ ਤੋਂ ਹੀ ਤੇ ਸਾਡਾ ਘਰ ਦਾ ਖਰਚਾ ਚੱਲਦਾ ਪਿਆ ਹੈ, ਠੀਕ ਹੈ। ਤੇ ਕਿਉਂਕਿ ਕਈ ਭੈਣਾਂ ਦੇ ਹਸਬੈਂਡ ਨਹੀਂ ਹੈਗੇ, ਹੁਣ ਮੇਰੇ ਵੀ ਹਸਬੈਂਡ ਨਹੀਂ ਹੈਗੇ, ਸਾਡਾ ਸਾਰਾ ਕੁਝ ਇਸੇ ਹੀ ਤਨਖਾਹ ਦੇ ਇਰਦ ਗਿਰਦ ਘੁੰਮਦਾ ਹੈ, ਠੀਕ ਹੈ ਨਾ। ਤੇ ਪਰ ਸਾਡੇ ਨਾਲ ਕਿ ਇੰਨਾ ਜ਼ਿਆਦਾ ਇਹ ਇਸ ਤਰ੍ਹਾਂ ਕਰਨ ਦੇ, ਧੱਕਾ ਕਰਨ ਦੇ ਆ, ਤੇ ਅਸੀਂ ਦੱਸੋ ਕਿੱਥੇ ਜਾਈਏ, ਕਿਹਦੇ ਕੋਲ ਜਾਈਏ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਵੀਰ ਜੀ, ਤੁਸੀਂ ਵੀ ਦੱਸੋ ਆਪਣਾ, ਕਿਉਂਕਿ ਮੁਸ਼ਕਲਾਂ ਅਸੀਂ ਦੇਖਿਆ ਬੜੇ ਭਰਾ ਨੇ ਆਏ, ਦੂਰ ਦੁਰਾਡੇ ਤੋਂ ਆਏ ਨੇ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਮੁਸ਼ਕਲਾਂ ਕੀ ਆ ਰਹੀਆਂ ਤੁਹਾਨੂੰ?
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੁਨੀਲ ਕੁਮਾਰ ਆ। ਮੈਂ ਇਸ ਪ੍ਰੋਜੈਕਟ ਵਿੱਚ ਉਦੋਂ ਦਾ ਜੌਬ ਕਰ ਰਿਹਾ ਵਾਂ ਜਦੋਂ ਬਾਦਲ ਸਾਹਿਬ ਹਰੀ ਝੰਡੀ ਦੇ ਕੇ ਗਏ ਸੀਗੇ ਦੋ ਹਜ਼ਾਰ ਸੋਲਾਂ ਵਿੱਚ, ਪੰਦਰਾਂ ਤਰੀਕ ਦੋ ਹਜ਼ਾਰ ਸੋਲਾਂ ਵਿੱਚ, ਠੀਕ ਆ ਜੀ। ਮੈਂ ਉਦੋਂ ਤੋਂ ਹੀ ਇਸ ਪ੍ਰੋਜੈਕਟ ਵਿੱਚ ਜੌਬ ਕਰ ਰਿਹਾ ਵਾਂ। ਇਹਦੇ ਵਿੱਚ ਬਸ ਇਹੋ ਕੁਝ ਹੀ ਚੱਲਦਾ ਆ ਰਿਹਾ ਵਾ, ਇਹਦੇ ਪੈਸੇ ਕਿੱਦਾਂ ਖਾਣੇ ਆ, ਉਹਦੇ ਪੈਸੇ ਕਿੱਦਾਂ ਖਾਣੇ ਆ। ਇਹੀ ਕੰਮ ਓਰੀਅਨ ਕੰਪਨੀ ਕਰਕੇ ਗਈ ਸੀਗੀ,
ਤੁਸੀਂ ਬੋਲੋ, ਕੋਈ ਨਹੀਂ।
ਇਹੀ ਕੰਮ ਓਰੀਅਨ ਕੰਪਨੀ ਕਰਕੇ ਗਈ ਸੀਗੀ। ਸਾਨੂੰ ਇਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਤੁਹਾਡੀ ਜਿਹੜੇ ਆ ਪੈਸੇ ਨਹੀਂ ਮਰਨ ਦਿਆਂਗੇ। ਜਿਸ ਤਰ੍ਹਾਂ ਅੱਜ ਅਸੀਂ ਅੱਜ ਇਕੱਠੇ ਹੋਏ ਆ, ਕਿਸੇ ਟਾਈਮ ਤੇ ਅਸੀਂ ਵੀ ਇਕੱਠੇ ਹੋਏ ਸੀਗੇ ਉਸ ਟਾਈਮ ਤੇ ਵੀ, ਜਦੋਂ ਤਿੰਨ ਸਾਲ ਆਪਣੇ ਪੂਰੇ ਓਰੀਅਨ ਕੰਪਨੀ ਕਰਕੇ ਗਈ ਸੀਗੀ, ਠੀਕ ਹੈ ਜੀ। ਫਿਰ ਉਹਦੇ ਵਿੱਚ ਸਾਨੂੰ ਕਿਹਾ ਗਿਆ ਸੀਗਾ ਇਹਨਾਂ ਦੇ ਉੱਚ ਅਧਿਕਾਰੀ ਜਿਹੜੇ ਮੈਟਰੋ ਵੱਲੋਂ, ਬੀ ਆਰ ਟੀ ਐਸ ਦੇ ਸਟਾਫ ਵੱਲੋਂ, ਕਿ ਤੁਹਾਡਾ ਕੋਈ ਪੈਸਾ ਨਹੀਂ ਮਰਨ ਦਿਆਂਗੇ, ਅਸੀਂ ਜ਼ਿੰਮੇਵਾਰ ਬੈਠੇ ਹਾਂ, ਅਸੀਂ ਬੈਠੇ ਹਾਂ, ਤੁਹਾਡਾ ਪੈਸਾ ਕੋਈ ਨਹੀਂ ਮਰਦਾ, ਤੁਸੀਂ ਇਹਨਾਂ ਨੂੰ ਜਾਣ ਦਿਓ। ਤੇ ਕੁਝ ਪੰਜ ਛੇ ਮਹੀਨਿਆਂ ਬਾਅਦ ਇਹਨਾਂ ਕੋਲੋਂ ਜਦੋਂ ਰੋਜ਼ ਆਪਾਂ ਮਹੀਨੇ ਡੇਢ ਮਹੀਨੇ ਬਾਅਦ ਪੁੱਛਦੇ ਹਾਂ, ਇੱਕ ਦਿਨ ਇਹਨਾਂ ਕੋਲ ਪੰਜ ਛੇ ਮਹੀਨਿਆਂ ਬਾਅਦ ਫਿਰ ਪੁੱਛਿਆ ਗਿਆ, ਇਹਨਾਂ ਨੇ ਅੱਕ ਕੇ ਸਾਨੂੰ ਇੱਕੋ ਗੱਲ ਕਹੀ, ਰਾਤ ਗਈ ਤੇ ਬਾਤ ਗਈ, ਉਹ ਪੈਸੇ ਭੁੱਲ ਜਾਓ। ਉਹ ਪੈਸੇ ਵੀ ਇਹਨਾਂ ਨੇ ਰਲ ਮਿਲ ਕੇ ਖਾ ਲਏ ਨੇ, ਠੀਕ ਆ ਜੀ। ਦੂਸਰੀ ਗੱਲ ਇਹ ਆ, ਦੂਰ ਕੀ ਜਾਣਾ, ਹੁਣੇ ਦੀ ਗੱਲ ਆ, ਹੁਣੇ ਦੀ ਗੱਲ, ਇਹਨਾਂ ਐਸ ਐਮ ਐਸ ਦੇ ਜਿਹੜੇ ਏਰੀਅਰ ਬਣਾਉਂਦੇ ਨੇ ਸਿਧਾਰਥ ਸ਼ਰਮਾ ਜੀ, ਉਹ ਆਏ ਨੇ, ਉਹਨਾਂ ਨੇ ਕਿਹਾ ਹੈ ਕਿ ਤੁਹਾਡਾ ਏਰੀਅਰ ਆ ਜਿਹੜਾ ਅਸੀਂ ਬਣਾ ਚੁੱਕੇ ਹਾਂ ਤੇ ਸਾਨੂੰ ਅਗਲੇ ਪਾਸਿਓਂ ਬਿੱਲ ਨਹੀਂ ਮਿਲ ਰਿਹਾ ਹੈ, ਮਤਲਬ ਕਿ ਪੈਸੇ ਨਹੀਂ ਕਲੀਅਰ ਹੋ ਰਹੇ। ਤੇ ਜਿਹੜੇ ਆਪਣਾ ਯੂ ਐਮ ਏ ਜਿਹੜੇ ਯੂ ਐਮ ਓ ਗਏ ਨੇ ਅਨਿਲ ਕੁਮਾਰ ਜੀ, ਉਹਨਾਂ ਵੱਲੋਂ ਦਫ਼ਤਰ ਦੇ ਮਤਲਬ ਉੱਚ ਅਧਿਕਾਰੀਆਂ ਵੱਲੋਂ ਸਾਨੂੰ ਇਹ ਕਿਹਾ ਗਿਆ ਵਾ ਕਿ ਅਸੀਂ ਤੁਹਾਡਾ ਹਿਸਾਬ ਕਲੀਅਰ ਕਰਤਾ ਵਾ। ਇਹਨਾਂ ਦੇ ਆਪਸ 'ਤੇ ਬਿਆਨ ਨਹੀਂ ਰਲ ਰਹੇ। ਦੇਖੋ, ਤੇ ਸਾਡੇ ਪੈਸੇ ਫਿਰ ਇਹਨਾਂ ਦੇ ਅੰਦਰ ਖਾਤੇ ਘੁੰਮ ਰਹੇ, ਸਾਰੇ ਹੀ ਸਕੈਮ ਦੇ ਵਿੱਚ ਹਿੱਸੇਦਾਰ ਨੇ, ਠੀਕ ਆ ਜੀ। ਵੇਖੋ ਹੁਣ ਸੱਠ ਲੱਖ ਰੁਪਈਆ ਸਰਕਾਰ ਵੱਲੋਂ ਜਿਹੜਾ ਬਜਟ ਆ ਉਹ ਮਤਲਬ ਆ ਚੁੱਕਾ ਆ ਵਾ, ਤੇ ਉਹਦੇ ਵਿੱਚੋਂ ਇਹ ਵੀ ਸਟਾਫ ਬਹੁਤ ਜ਼ਿਆਦਾ ਵਾ ਡੀਪੂ ਵਾਲਾ, ਤੇ ਸਾਡਾ ਵੀ ਸਟਾਫ ਤੁਸੀਂ ਵੇਖ ਲਿਆ, ਅੱਧੇ ਚਲੋ ਕੋਈ ਮਜਬੂਰੀਆਂ ਨਾਲ ਨਹੀਂ ਆਏ। ਇਹ ਸੱਠ ਲੱਖ ਵਿੱਚੋਂ ਸਾਡੇ ਪੈਸੇ ਦੇਣਗੇ ਜਾਂ ਆਪਣੀਆਂ ਤਨਖਾਹਾਂ ਮਤਲਬ ਲੈਣਗੇ?
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਭੈਣਾਂ ਕੋਲ ਹੁੰਦੇ ਆ ਨਾ, ਕਿਉਂਕਿ ਮੇਨ ਜਿਹੜੀਆਂ ਮੁਸ਼ਕਲਾਂ ਭੈਣਾਂ ਨੂੰ ਹੁੰਦੀਆਂ ਵਾ, ਅਸੀਂ ਦੇਖਿਆ ਮਜਬੂਰੀ ਕਰਕੇ ਵਿਚਾਰੀਆਂ ਘਰੋਂ ਨਿਕਲਦੀਆਂ ਨੇ, ਕਿਸੇ ਦਾ ਜੀਅ ਨਹੀਂ ਕਰਦਾ ਇਸ ਤਰ੍ਹਾਂ ਦੀਆਂ ਡਿਊਟੀ ਕਰਨ ਸਕਿਉਰਟੀ ਗਾਰਡ ਦੀਆਂ। ਤੁਸੀਂ ਦੇਖਿਆ ਆਪਣਾ ਪਰਿਵਾਰ, ਆਪਣੇ ਬੱਚੇ ਤੱਕ ਛੱਡ ਕੇ ਆਉਂਦੀਆਂ ਨੇ, ਪਰ ਜਦੋਂ ਤਨਖਾਹਾਂ ਨਹੀਂ ਮਿਲਦੀਆਂ, ਜਦੋਂ ਪਰੇਸ਼ਾਨੀ ਆਉਂਦੀ, ਉਦੋਂ ਬੜਾ ਦਿਲ ਦੁਖਦਾ ਵਾ। ਇਹ ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੀਤਲ ਹੈ।
ਸ਼ੀਤਲ ਆ। ਮੈਨੂੰ ਦੱਸੋ ਵੀ ਕਿੰਨੇ ਚਿਰ ਤੋਂ ਡਿਊਟੀ ਕਰਦੇ ਆ ਰਹੇ ਹੋ, ਮਜਬੂਰੀ ਕੀ ਅੱਜ ਤੁਹਾਡੀ ਪੈ ਗਈ ਤੁਹਾਨੂੰ ਇਸ ਤਰ੍ਹਾਂ ਡਿਊਟੀ ਕਰਨੀ ਪੈ ਰਹੀ ਸਿਕਿਉਰਟੀ ਗਾਰਡ ਦੀ?
ਮੈਂ ਸਿੰਗਲ ਲੇਡੀਜ਼ ਹਾਂ, ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ ਹੂੰ
ਮੇਰੀਆਂ ਦੋ ਬੇਟੀਆਂ ਵਾ ਅਤੇ ਚਾਰ ਸਾਲ ਤੋਂ ਮੈਂ ਜੋਬ ਕਰ ਰਹੀ ਹਾਂ। ਦੋ ਮਹੀਨੇ ਹੋ ਗਏ, ਸਾਨੂੰ ਸੈਲਰੀ ਦਾ ਕੋਈ ਪਤਾ ਨਹੀਂ ਹੈ ਕਿ ਮਿਲਣੀ ਵੀ ਕਿ ਨਹੀਂ ਮਿਲਣੀ।
ਹੂੰ ਪਰ ਮੈਨੂੰ ਦੱਸੋ ਵੀ ਦੋ ਮਹੀਨੇ ਘਰ 'ਚ ਤੁਸੀਂ ਇਕੱਲੇ ਕਮਾਉਣ ਵਾਲੇ ਹੋ, ਦੋ ਮਹੀਨੇ ਤਨਖਾਹ ਨਹੀਂ ਆ ਰਹੀ, ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਆ?
ਬਸ ਇਹ ਸਾਨੂੰ
ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਆ, ਹੋਰ ਬੜੇ ਖਰਚੇ ਹੁੰਦੇ ਨੇ, ਫਿਰ ਦਾਦੀ ਦੱਸਿਆ ਨਹੀਂ ਵੀ ਭਾਈ ਮੈਂ ਤਾਂ ਇਕੱਲੀ ਕਮਾਉਣ ਵਾਲੀ ਘਰ 'ਚੋਂ ਹੈਗੀ ਆ?
ਸਰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਇਹ ਸਰਕਾਰ ਨੂੰ ਚਾਹੀਦਾ ਵਾ, ਸਰਕਾਰ ਕਹਿੰਦੀ ਕਿ ਅਸੀਂ ਰੋਜ਼ਗਾਰ ਬਣਾ ਰਹੇ ਹਾਂ, ਇਹ ਸਾਡਾ ਰੋਜ਼ਗਾਰ ਬਣ ਨਹੀਂ ਰਿਹਾ, ਸਾਡਾ ਸਗੋਂ ਹੱਥੋਂ ਹੀ ਖੋਹ ਲਿਆ ਵਾ।
ਹੂੰ
ਅਸੀਂ ਬਹੁਤ ਮਜਬੂਰ ਹਾਂ, ਸਾਰੀਆਂ ਲੇਡੀਜ਼ ਬਹੁਤ ਮਜਬੂਰ ਹੈਗੇ ਆ ਅਤੇ ਸਾਨੂੰ ਵੀ ਇਹ ਨੌਕਰੀ ਦੀ ਵੀ ਬੜੀ ਲੋੜ ਹੈਗੀ ਆ ਅਤੇ ਤਨਖਾਹਾਂ ਦੀ ਵੀ ਲੋੜ ਹੈ।
ਹੂੰ
ਤੁਸੀਂ ਆਪ ਦੇਖੋ ਕਿ ਬਿਨਾਂ ਤਨਖਾਹਾਂ ਤੋਂ ਕੌਣ ਆਏਗਾ।
ਕੌਣ ਆਏਗਾ? ਭੈਣ ਜੀ, ਤੁਹਾਡੀ ਕੀ ਮੁਸ਼ਕਲ ਹੈ, ਤੁਸੀਂ ਦੱਸ ਦਿਓ।
ਸਰ, ਸਾਡੀ ਮਜਬੂਰੀ ਇਹੀ ਹੈ ਕਿ ਮਜਬੂਰੀ ਹੈ ਤੇ ਘਰੋਂ ਇਨਸਾਨ ਨਿਕਲਦਾ, ਬਿਨਾਂ ਮਜਬੂਰੀ ਤੇ ਕੋਈ ਨਹੀਂ ਸੜਕਾਂ ਤੇ ਕੰਮ ਕਰਦਾ, ਠੀਕ ਹੈ।
ਬਿਲਕੁਲ।
ਅਸੀਂ ਕੰਮ ਡਿਊਟੀਆਂ ਕਰ ਰਹੇ ਹਾਂ, ਸੜਕਾਂ ਤੇ ਬੈਠ ਕੇ ਡਿਊਟੀਆਂ ਕਰ ਰਹੇ ਹਾਂ, ਨਾ ਸਾਡੇ ਕੋਲ ਪੱਖੇ, ਨਾ ਪਾਣੀ, ਨਾ ਕੁਛ, ਠੀਕ ਹੈ। ਕਈ ਵਾਰੀ ਸਾਨੂੰ ਪੌੜੀਆਂ ਤੇ ਬਹਿ ਕੇ ਸਾਰਾ ਸਾਰਾ ਦਿਨ ਗੁਜ਼ਾਰਨਾ ਪੈਂਦਾ ਹੈਗਾ ਵਾ, ਤੇ ਇੰਨੀ ਮੁਸ਼ਕਿਲ ਨਾਲ ਅਸੀਂ ਡਿਊਟੀਆਂ ਕਰ, ਜੇ ਮਜਬੂਰੀਆਂ ਤੇ ਡਿਊਟੀਆਂ ਕਰ ਰਹੇ, ਬਿਨਾਂ ਮਜਬੂਰੀ ਦੇ ਕੋਈ ਡਿਊਟੀ ਨਹੀਂ ਕਰਦਾ।
ਪਰ ਕੀ ਲੱਗਦਾ ਨਹੀਂ ਜੇਕਰ ਇੰਨੀ ਮਿਹਨਤ ਕਰਦੇ ਹੋ, ਜੇਕਰ ਤੁਹਾਡਾ ਮਿਹਨਤਨਾਮਾ ਨਹੀਂ ਮਿਲਦਾ, ਕਿਤੇ ਦਿਲ ਦੁਖਦਾ ਵੀ ਯਾਰ ਇੰਨੀ ਡਿਊਟੀ ਕਰੀ ਜਾਂਦੇ ਆ, ਬਾਰਾਂ ਬਾਰਾਂ ਘੰਟੇ ਡਿਊਟੀ ਕਰਦੇ ਆ ਤੇ ਸ਼ਾਮ ਨੂੰ ਉਮੀਦ ਹੁੰਦੀ ਆ ਵੀ ਸ਼ਾਇਦ ਤਨਖਾਹ ਮਿਲ ਜੂਗੀ, ਅੱਜ ਤਨਖਾਹ ਆ ਜਾਊਗੀ। ਕਿੰਨੀ ਕੁ ਵਾਰੀ ਰੋਜ਼ ਇੰਤਜ਼ਾਰ ਕਰਦੇ ਹੋ ਵੀ ਸ਼ਾਇਦ ਹੁਣ ਐਸ ਬਸ ਆ ਜਾਂਦਾ ਤਨਖਾਹ ਦਾ, ਹੁਣ ਆ ਜਾਂਦਾ, ਕੀ ਲੱਗਦਾ ਉਡੀਕ ਰਹਿ ਜਾਂਦੀ ਆ?
ਹਾਂਜੀ ਸਰ, ਸਾਨੂੰ ਡੇਲੀ ਉਡੀਕ ਹੁੰਦੀ ਹੈ ਕਿ ਸ਼ਾਇਦ ਸਾਨੂੰ ਅੱਜ ਮੈਸੇਜ ਆ ਜਾਵੇ ਕਿ ਤਨਖਾਹ ਮਿਲ ਜਾਣੀ, ਅੱਜ ਮੈਸੇਜ ਆਇਆ, ਬਟ ਨਹੀਂ, ਕੋਈ ਮੈਸੇਜ ਨਹੀਂ ਆਇਆ। ਦੋ ਮਹੀਨੇ ਹੋ ਗਿਆ, ਕੋਈ ਸੈਲਰੀ ਨਹੀਂ ਸਾਨੂੰ ਮਿਲ ਰਹੀ ਹੈਗੀ, ਨਾ ਹੀ ਕੋਈ ਦੱਸ ਰਿਹਾ ਕਿ ਕਦੋਂ ਸਾਨੂੰ ਸੈਲਰੀ ਮਿਲਣੀ, ਕਦੋਂ ਮਿਲਣੀ, ਕਦੋਂ, ਕੁਛ ਨਹੀਂ ਦੱਸ ਰਹੇ ਹੈਗੇ। ਇੱਥੇ ਈਵਨ ਦਾ ਕਿ ਸਾਨੂੰ ਮੈਨੇਜਰ ਦਾ ਨਹੀਂ ਪਤਾ ਕਿ ਸਾਡਾ ਮੈਨੇਜਰ ਕੌਣ ਹੈ, ਨਾ ਕੋਈ ਰਿਸਪੌਂਸਿਬਿਲਟੀ ਚੁੱਕਦਾ ਪਿਆ ਕਿ ਹਾਂ ਬਈ ਤੁਹਾਡੀਆਂ ਤਨਖਾਹਾਂ ਦਾਂਗੇ, ਤੁਸੀਂ ਡਿਊਟੀਆਂ ਕਰੀ ਜਾਓ। ਡਿਊਟੀਆਂ ਕਰਵਾਈ ਜਾ ਰਹੇ, ਤਨਖਾਹ ਦਾ ਕੋਈ ਸਿਸਟਮ ਨਹੀਂ, ਸਾਨੂੰ ਕੁਛ ਨਹੀਂ ਸਮਝ ਆ ਰਿਹਾ। ਨਾ ਹੀ ਸਾਡਾ ਕੋਈ।
ਪਰ ਮੈਨੂੰ ਇਹ ਸਭ ਵੀ ਰਾਸ਼ਨ ਕਿੰਨਾ ਘਰੋਂ ਮੁੱਕ ਗਿਆ ਵਾ, ਮੈਨੂੰ ਦਰਸ਼ਕਾਂ ਸਾਂਝਾ ਕਰ ਦਿਓ, ਘਰਾਂ 'ਚ ਕੀ ਹਾਲਾਤ ਬਣ ਗਏ ਨੇ, ਕੋਈ ਭੈਣ ਭਰਾ ਆਉਂਦਾ, ਕਿੰਨੀ ਕੁ ਮੁਸ਼ਕਲ ਆਉਂਦੀ ਜਦੋਂ ਘਰ 'ਚ ਰਾਸ਼ਨ ਨਹੀਂ ਹੁੰਦਾ, ਕਿਉਂਕਿ ਦੋ ਮਹੀਨੇ ਦੀ ਤਨਖਾਹ ਨਹੀਂ ਮਿਲਿਆ, ਫਿਰ ਕਿੱਥੋਂ ਕੰਮ ਕਰਨਾ ਫਿਰ ਇਹ?
ਸਰ, ਉਹ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਘਰਾਂ 'ਚ ਪ੍ਰੋਬਲਮ ਆਉਂਦੀ ਆਂਦੀ, ਰਾਸ਼ਨ ਨਾ ਹੋਏ ਤਾਂ ਬਹੁਤ ਮੁਸ਼ਕਿਲ ਆਉਂਦੀ, ਕਿਤੇ ਭੈਣ ਭਰਾ ਦੇ ਕਿਤੇ ਜਾਣ ਦੀ ਹੀ ਲੋੜ ਨਹੀਂ। ਬਹੁਤ ਮੁਸ਼ਕਿਲ, ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋਈ ਪਈ ਹੈ। ਸਾਡਾ ਏਰੀਅਲ ਵੀ ਨਹੀਂ ਮਿਲ ਰਿਹਾ। ਈਵਨ ਕਿ ਜਦੋਂ ਮੈਂ ਜੁਆਇਨਿੰਗ ਕੀਤੀ ਸੀ, ਉਸ ਟਾਈਮ ਮੇਰੇ ਕੋਲ ਵੀਹ ਹਜ਼ਾਰ ਰੁਪਇਆ ਲਿਆ ਗਿਆ ਸੀ, ਠੀਕ ਹੈ।
ਵੀਹ ਹਜ਼ਾਰ ਰੁਪਇਆ।
ਹਾਂਜੀ, ਵੀਹ ਹਜ਼ਾਰ ਰੁਪਇਆ ਲਿਆ ਗਿਆ ਸੀ ਫਾਈਲ ਦੇ ਖਰਚੇ ਦੇ ਨਾਂ ਤੇ, ਸਿਕਿਉਰਿਟੀ ਦੇ ਨਾਂ ਤੇ ਸਾਨੂੰ।
ਨਹੀਂ, ਮੈਨੂੰ ਦੱਸੋ ਵੀ ਇਹ ਕਿਹੜੀ ਸਰਕਾਰੀ ਨੌਕਰੀ ਆ ਜਾਂ ਪੱਕੀ ਨੌਕਰੀ ਆ ਕਿਸੇ ਤਰ੍ਹਾਂ ਦੀ? ਸਕਿਉਰਟੀ ਗਾਰਡ ਦੀ ਡਿਊਟੀ ਆ, ਉਹ ਤੁਸੀਂ ਮਿਹਨਤ ਕਰਨੀ ਹੈ ਜੇ ਸਾਰੀ ਸਾਰੀ ਦਿਹਾੜੀ ਤੁਸੀਂ ਜਾ ਕੇ ਨੌਕਰੀ ਕਰਦੇ ਹੋ, ਬਿਨਾਂ ਪੱਖੇ ਤੋਂ ਬਹਿੰਦੇ ਹੋ, ਤੇ ਵੀਹ ਹਜ਼ਾਰ ਤੁਸੀਂ ਕਾਹਦਾ ਦਿੱਤਾ ਇਹ?
ਸਰ, ਉਸ ਟਾਈਮ ਸਾਡੇ ਕੋਲ ਫਾਈਲ ਖਰਚਾ ਤੇ ਸਿਕਿਉਰਿਟੀ ਦੇ ਨਾਂ ਤੇ ਵੀਹ ਹਜ਼ਾਰ ਰੁਪਇਆ ਲਿਆ ਗਿਆ ਸੀ ਕਿ ਤੁਹਾਡੀ ਫਾਈਲ ਖਰਚਾ ਲੱਗਣਾ ਹੈ ਤੇ ਸਿਕਿਉਰਿਟੀ ਲੱਗਣੀ ਹੈ, ਫਿਰ ਤੁਹਾਨੂੰ ਡਿਊਟੀ ਜੁਆਇਨ ਹੋਣੀ ਆ।
ਕਿੰਨੇ ਲਈ ਇਹ?
ਇਹ ਸਾਡੇ ਮੈਨੇਜਰ ਉਸ ਟਾਈਮ ਅਜੇ ਸ਼ਰਮਾ ਸੀ, ਉਹਨਾਂ ਨੇ ਲਈ ਸੀ ਸਾਡੇ ਕੋਲੋਂ।
ਪਰ ਤੁਸੀਂ ਇਹ ਚੀਜ਼ ਦਾ ਵਿਰੋਧ ਨਹੀਂ ਕੀਤਾ ਜਾਂ ਕਿਸੇ ਨੂੰ ਕਿਹਾ ਨਹੀਂ ਭਾਈ ਅਸੀਂ ਤਾਂ ਅੱਗੇ ਗਰੀਬ ਬੰਦੇ ਆ, ਵਿਆਜੀ ਪੈਸੇ ਫੜ ਕੇ ਦਵਾਂਗੇ, ਅਸੀਂ ਹੋਰ ਥੱਲੇ ਆ ਜਾਣਾ। ਕਿੰਨੀ ਕੁ ਤਨਖਾਹ ਲਗਾਈ ਗਈ ਤੁਹਾਡੀ ਵੀਹ ਹਜ਼ਾਰ ਦੇ ਕੇ? ਤਨਖਾਹ ਤੁਹਾਡੀ ਕਿੰਨੀ ਲਾਈ ਗਈ ਹੈ?
ਸਰ, ਤਨਖਾਹ ਦਸ ਹਜ਼ਾਰ ਰੁਪਈਆ।
ਦਸ ਹਜ਼ਾਰ ਰੁਪਇਆ।
ਹਾਂਜੀ, ਸਾਨੂੰ ਉਸ ਟਾਈਮ ਨਹੀਂ ਸੀ ਨਾ ਪਤਾ ਕਿ ਸਿਕਿਉਰਿਟੀ ਲੈਂਦੇ ਆ ਜਾਂ ਨਹੀਂ ਲੈਂਦੇ।
ਕਿਉਂਕਿ ਇਹਨਾਂ ਕਿਹਾ ਸੀ ਕਿ ਹਾਂ ਵੀ ਤੁਹਾਡੀ ਸਿਕਿਉਰਿਟੀ ਤੇ ਫਾਈਲ ਖਰਚਾ ਤੁਹਾਡਾ ਲੱਗਣਾ ਹੀ ਲੱਗਣਾ। ਇਸ ਟਾਈਮ ਮਜਬੂਰੀ 'ਚ ਦੇਣਾ ਪਿਆ, ਚਲੋ ਕੋਈ ਗੱਲ ਨਹੀਂ ਕਿ ਹਾਂ ਬਈ ਸਿਕਿਉਰਿਟੀ ਤੇ ਖਰਚਾ ਲੱਗਣਾ। ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਸਾਡੀ ਸਿਕਿਉਰਿਟੀ ਸਾਰੀ ਪੱਚੀ ਸੌ ਰੁਪਈਆ। ਸਾਡੇ ਨਾਲ ਵੀ ਬਹੁਤ ਵੱਡਾ ਸਕੈਮ ਹੋਇਆ, ਸਾਨੂੰ ਬਾਅਦ ਵਿੱਚ ਪਤਾ ਲੱਗਾ।
ਮੈਨੂੰ ਇਸ ਵੀ ਕਿੰਨੇ ਮੁਲਾਜ਼ਮ ਨੇ ਜਿਹੜੇ ਸਕਿਉਰਟੀ ਗਾਰਡ, ਸਾਡੀਆਂ ਭੈਣਾਂ, ਸਾਡੇ ਭਰਾ ਨੇ, ਜਿੰਨਾ ਕੋਈ ਵੀਹ ਵੀਹ ਹਜ਼ਾਰ ਰੁਪਏ ਲਿਆ ਗਿਆ, ਕਿੰਨੇ ਕੁ ਹੈਗੇ ਨੇ?
ਕਾਫੀ ਜਣੇ ਹੈਗੇ ਆ ਸਰ, ਗਿਣਤੀ ਨਹੀਂ, ਕੁਛ ਨਹੀਂ ਕਹਿ ਸਕਦੇ ਕਿਉਂਕਿ ਸਾਰਿਆਂ ਕੋਲ ਪਰਦੇ ਨਾਲ ਲੈ ਜਾਂਦੇ ਕਿ ਸਿਕਿਉਰਿਟੀ ਦੇ ਨਾਮ ਤੇ।
ਜੇ ਕੋਈ
ਮੈਨੂੰ ਇਸ ਵੀ ਇਕੱਲਾ ਅਜੇ ਸ਼ਰਮਾ ਲੈਂਦਾ ਕਿ ਜਾਂ ਕੋਈ ਬਾਕੀ ਸਟਾਫ ਦਾ ਵੀ ਉਹ ਵੀ ਰਲਿਆ ਵਿੱਚ ਨਾਲ ਹੈ ਕੀ?
ਸਰ, ਇਹ ਤੇ ਉਹਨਾਂ ਨੂੰ ਪਤਾ ਹੋਏਗਾ, ਸਾਨੂੰ ਤੇ ਇੰਨਾ ਪਤਾ ਕਿ ਸਾਡੇ ਕੋਲ ਉਹ ਲੈਂਦੇ ਹੈਗੇ, ਬਾਕੀ ਕੌਣ ਰਲਿਆ ਕੌਣ ਨਹੀਂ ਰਲਿਆ ਸਾਨੂੰ ਤਾਂ ਉਹਨਾਂ ਨੂੰ ਪਤਾ, ਜਾਂ ਸੁਪਰਵਾਈਜ਼ਰ ਜਾਂ ਮੈਨੇਜਰ ਉਹਨਾਂ ਨੂੰ ਪਤਾ
ਸੁਪਰਵਾਈਜ਼ਰ ਤੇ ਮੈਨੇਜਰ ਦੋਵਾਂ ਦੇ ਕੰਮ ਹੈ।
ਤੇ ਤੁਸੀਂ ਇਸ ਸੰਬੰਧ 'ਚ ਅਜੇ ਸ਼ਰਮਾ ਦੇ ਖਿਲਾਫ ਕੋਈ ਕੰਪਲੇਂਟ ਦਿੱਤੀ ਹੈ?
ਹੋਏਗਾ
ਹਟ ਗਿਆ ਅਜੇ ਸ਼ਰਮਾ ਕਿ ਹਜੇ ਵੀ ਕੰਮ ਕਰਦਾ ਏ?
ਆਪਾਂ ਤੁਹਾਨੂੰ ਗੱਲ ਦੱਸਦੇ ਇੱਕ,
ਸਰ।
ਹਾਂਜੀ।
ਜਿਹੜਾ ਤੇ ਬੰਦਾ ਇਸ ਮੁੱਦੇ ਤੇ ਬੋਲਦਾ ਨਾ, ਉਸ ਬੰਦੇ ਨੂੰ ਜਾਂ ਤੇ ਕੱਢ ਦਿੱਤਾ ਜਾਂਦਾ ਹੈ, ਕਿਸੇ ਨਾ ਕਿਸੇ ਰੀਜ਼ਨ ਨਾਲ, ਬਹਾਨੇ ਨਾਲ ਉਸ ਨੂੰ ਡਿਊਟੀ ਤੋਂ ਹਟਾ ਦਿੱਤਾ ਜਾਂਦਾ ਵਾ, ਤਾਂ ਜੋ ਇਹ ਵਿਚਾਰੇ ਡਰਦੇ। ਅਸੀਂ ਸਾਰੇ ਨਹੀਂ ਬੋਲਦੇ ਕਿ ਚਲੋ ਜੋ ਆ ਰਿਹਾ ਵਾ ਆ ਘਰ ਤੇ ਲੈ ਕੇ ਜਾ ਰਹੇ ਆ। ਇਹ ਤੇ ਭੇਡੂਆਂ ਤੋਂ ਉੱਨ ਲਾਹੁਣ ਵਾਲੀ ਗੱਲ ਆ, ਜਿਹੜਾ ਭੇਡੂ ਮਾੜਾ ਪਰਾਂ ਹੋਵੇ ਉਹਨੂੰ ਵੱਢ ਦੋ ਤੇ ਬਾਕੀਆਂ ਤੋਂ ਉੱਨ ਲਾਹ ਲਓ, ਇਹ ਕੰਮ ਹੋ ਰਿਹਾ।
ਪਰ ਕੀ ਲੱਗਦਾ ਨਹੀਂ ਸਾਡੇ ਪੰਜਾਬ 'ਚ, ਸਾਡੇ ਗੁਰੂ ਰਾਮਦਾਸ ਦੀ ਨਗਰੀ ਹੈ ਸਾਡੇ ਅੰਮ੍ਰਿਤਸਰ ਵਿੱਚ, ਸਾਡੇ ਪਰਿਵਾਰਾਂ ਨਾਲ, ਸਾਡੇ ਭੈਣ ਭਰਾਵਾਂ ਨਾਲ ਇਹ ਹਾਲਾਤ ਹੋ ਰਹੇ ਨੇ, ਇਹਨਾਂ ਨੂੰ ਭੇਡਾਂ ਵਾਂਗੂ ਮੁੰਨਿਆ ਜਾ ਰਿਹਾ ਇਹਨਾਂ ਨੂੰ?
ਹਾਂਜੀ, ਬਿਲਕੁਲ ਸਹੀ ਆ ਜੀ। ਇਹ ਜਿਹੜੇ ਮਤਲਬ ਉੱਚ ਅਧਿਕਾਰੀ ਹੁੰਦੇ ਨੇ, ਇਹ ਆਪਣੀਆਂ ਮਰਜ਼ੀਆਂ ਕਰਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਹੀ ਹੱਥਾਂ ਦੇ ਫੈਸਲੇ ਹੁੰਦੇ ਨੇ। ਆਪਾਂ ਕਿਹਨੂੰ ਕਿਹਨੂੰ ਦੱਸਾਂਗੇ? ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਜੇ ਕਿਸੇ ਨਾਲ ਗੱਲ ਕਰਦੇ ਵੀ ਆ ਨਾ, ਅੱਜ ਉਹ ਯੂਐਮਓ ਸਾਹਿਬ ਅ, ਅਨਿਲ ਜੀ ਕਹਿ ਕੇ ਗਏ ਨੇ ਕਿ ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ, ਅੱਜ ਤੁਹਾਨੂੰ ਚੇਤਾ ਆਇਆ। ਇਹਨਾਂ ਨੂੰ ਕਦੋਂ ਤੱਕ ਨਹੀਂ ਅਸੀਂ ਦੱਸਿਆ? ਹਰ ਵੇਲੇ ਇਹਨਾਂ ਨੂੰ ਯਾਦ ਕਰਵਾਇਆ ਗਿਆ, ਹਰ ਵਾਰੀ ਕਿਹਾ ਗਿਆ ਵਾ। ਤੇ ਕਈਆਂ ਵੀਰਾਂ ਨੂੰ, ਜਿੱਦਾਂ ਇਹ ਮੈਡਮ ਨਵੇਂ ਆਏ ਕਹਿ ਰਹੇ ਆ, ਇਹਨਾਂ ਨੂੰ ਡਰ ਆ ਕਿ ਮੇਰੀ ਨੌਕਰੀ ਨਾ ਚੱਲ ਜੇ। ਅੱਜ ਇਹ ਵੀਰ ਕੰਮ ਚੱਲਦੇ ਦੇ ਵਿੱਚ ਇਹ ਨਹੀਂ ਸੀਗਾ ਕਹਿ ਸਕਦਾ ਜਦੋਂ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਅੱਜ ਤੁਸੀਂ ਕੈਮਰੇ ਅਗਾੜੀ ਬੋਲੇ ਹੋ ਕਿਤੇ ਤੁਹਾਨੂੰ ਨਾ ਜਵਾਬ ਦੇ ਦੇਣ ਵੀ ਬਾਈ ਤੁਸੀਂ ਘਰ ਜਾਓ, ਤੁਸੀਂ ਬੋਲਤਾ ਜਾਣੇ?
ਜਵਾਬ ਤਾਂ ਸਾਰਿਆਂ ਨੂੰ ਹੋ ਗਿਆ ਜੀ, ਬੁਰਾ ਤੇ ਬਹੁਤ ਲੱਗਦਾ ਵਾ, ਜਵਾਬ ਤੇ ਇੱਕ ਹਿਸਾਬ ਦਾ ਸਾਨੂੰ ਹੋ ਹੀ ਗਿਆ ਵਾ। ਸਾਨੂੰ ਮੇਅਰ ਸਾਹਿਬ ਨੇ ਵੀ ਸਿੱਧੇ ਤੌਰ ਤੇ ਕਹਿ ਦਿੱਤਾ ਵਾ ਕਿ ਤੁਸੀਂ ਆਪਣਾ ਕੰਮ ਲੱਭੋ, ਇਹ ਨਹੀਂ ਜੇ ਚੱਲਣਾ। ਅਸੀਂ ਕਿਹਾ ਜੀ ਜਿੰਨਾ ਤੱਕ ਤੁਹਾਡੀਆਂ ਇਲੈਕਟ੍ਰਿਕ ਬੱਸਾਂ ਆਉਣਗੀਆਂ ਉਦੋਂ ਤੱਕ ਸਾਨੂੰ ਤੇ ਚਲੋ ਦੋ ਮਹੀਨਿਆਂ ਤੱਕ ਸੁਣਿਆ ਵਾ। ਸਾਨੂੰ ਐਸਐਮਐਸ ਕੰਪਨੀ ਦੇ ਸਿੰਦਰਵੀਰ ਢਿੱਲੋਂ ਸਾਹਿਬ ਨੇ ਹੋ ਜਾਂ ਉਹਨਾਂ ਦੇ ਅਧਿਕਾਰੀਆਂ ਨੇ ਕਿਹਾ ਵਾ ਕਿ ਕੋਈ ਟੈਨਸ਼ਨ ਨਹੀਂ, ਕਿਤੇ ਨਾ ਜਾਓ ਤੁਸੀਂ, ਰੌਲਾ ਨਾ ਪਾਓ, ਤੁਹਾਡੀ ਜਿਹੜੀ ਮਤਲਬ ਸ- ਆਪਣਾ ਡਿਊਟੀ ਆ ਸੇਫ ਆ।
ਠੀਕ ਹੈ, ਵੀਰ ਨਾਲ ਗੱਲਬਾਤ ਕਰਦੇ ਆ ਵੀਰ ਦੇ ਨਾਲ।
ਹਾਂਜੀ।
ਵੀਰੇ, ਕੀ ਨਾਂ ਤੇਰਾ, ਕਿੱਥੋਂ ਦਾ ਰਹਿਣ ਵਾਲਾ ਵਾ ਤੇ ਇੱਥੇ ਡਿਊਟੀ ਕਾਹਦੀ ਕਰਦਾ ਤੂੰ,
ਮੈਂ ਇੱਥੇ ਸਕਿਉਰਟੀ ਗਾਰਡ ਦੀ ਡਿਊਟੀ ਕਰਦਾ, ਮੇਰਾ ਨਾਮ ਅਰਸ਼ਦੀਪ ਸਿੰਘ ਆ।
ਕਿੰਨਾ ਪੜਿਆ ਵਾ?
ਮੈਂ ਇੱਥੇ ਪਲੱਸ ਟੂ ਕੀਤੀ ਹੈ। ਹਾਂਜੀ।
ਵੇਖੋ ਜੀ ਹਾਲਾਤ ਕੀ ਨੇ ਸਾਡੇ ਪੰਜਾਬ ਦੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਤੁਸੀਂ ਤੇ ਹਮੇਸ਼ਾ ਕਹਿੰਦੇ ਹੋ ਵੀ ਬੜੀਆਂ ਨੌਕਰੀਆਂ ਦੇ ਰਹੇ ਆ, ਨੌਕਰੀਆਂ ਦਾ ਭੰਡਾਰ ਲਾਤਾ। ਅੱਜ ਹਾਲਾਤ ਵੇਖ ਲਓ, ਸਾਡੇ ਨੌਜਵਾਨ, ਏਡੇ ਸੋਹਣੇ ਸੋਹਣੇ ਨੌਜਵਾਨ ਜਿਹੜੇ ਹਾਲਾਤ ਹਾਲਾਤ ਵੇਖ ਲਓ, ਸਕਿਉਰਟੀ ਗਾਰਡ ਦੀਆਂ ਨੌਕਰੀਆਂ ਕਰਨ ਵਾਸਤੇ ਮਜਬੂਰ ਹੋ ਗਏ ਨੇ ਅਤੇ ਪੱਲਿਓਂ ਪੈਸੇ ਵੀ ਦੇ ਰਹੇ ਨੇ। ਕਿੰਨੇ ਕੁ ਪੈਸੇ ਦਿੱਤੇ ਸਕਿਉਰਟੀ ਗਾਰਡ ਕਰਨ ਵਾਸਤੇ?
ਮੈਂ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਐਜ਼ ਅ ਸਿਕਿਉਰਿਟੀ ਫੀਸ ਮੈਨੂੰ ਆਂਦੇ ਸੀ, ਪਰ ਸਿਕਿਉਰਿਟੀ ਫੀਸ ਤੇ ਬਾਅਦ ਚ ਮੈਨੂੰ ਪਤਾ ਲੱਗਾ ਵੀ ਪੱਚੀ ਸੌ ਆ, ਜਦੋਂ ਮੈਂ ਮਹੀਨਾ ਇੱਕ ਡਿਊਟੀ ਕਰ ਲਈ।
ਹੂੰ
ਤੇ ਬਾਅਦ ਚ ਮੈਂ ਡਰਦਾ ਤਾਂ ਨਹੀਂ ਬੋਲਿਆ ਵੀ ਕੀ ਪਤਾ ਮੈਨੂੰ ਕੱਢ ਨਾ ਦੇਣ, ਪੰਦਰਾਂ ਹਜ਼ਾਰ ਲੈ ਵੀ ਲਿਆ ਤੇ ਬਾਅਦ 'ਚ ਮੈਂ ਕਿਹਦੇ ਅੱਗੇ ਬੋਲਣਾ।
ਤੁਸੀਂ ਆਉਂਦੇ ਕਿੱਥੋਂ ਜੇ?
ਮੈਂ ਆਉਂਦਾ ਇਹ ਅਟਾਰੀ ਲਾਗੋਂ ਹੁਸ਼ਿਆਰ ਨਗਰ।
ਬੱਲੇ ਬੱਲੇ, ਏਡੀ ਦੂਰੋਂ?
ਹਾਂਜੀ ਹਾਂਜੀ। ਤੇ।
ਬਿਲਕੁਲ ਜੀ, ਹਲਕਾ ਅਟਾਰੀ ਤੋਂ ਪਾਉਂਦੇ ਨੇ, ਬਹੁਤ ਦੂਰ ਆ, ਪੱਚੀ ਤੋਂ ਤੀਹ ਕਿਲੋਮੀਟਰ ਦੂਰ ਦਾ ਸਫ਼ਰ ਤੈਅ ਕਰਦੇ ਨੇ।
ਅਸੀਂ ਅੱਜ ਹਾਲਾਤ ਦਿਖਾਏ ਨੇ ਵੀ ਸਾਡੇ ਪੰਜਾਬ ਦੇ ਹਾਲਾਤ ਕੀ ਨੇ, ਕਿੰਨੀ ਬੇਰੁਜ਼ਗਾਰੀ ਆ। ਅੱਜ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਸਾਡੇ ਪੜ੍ਹੇ ਲਿਖੇ ਨੌਜਵਾਨ, ਸਾਡੇ ਭੈਣ ਭਰਾ ਅੱਜ ਸਿਕਿਉਰਿਟੀ ਗਾਰਡ ਕਰਨ ਵਾਸਤੇ ਡਿਊਟੀਆਂ ਉਹ ਲਗਾ ਰਹੇ ਨੇ। ਮੈਨੂੰ ਦੱਸੋ ਵੀ ਮੁੱਖ ਮੰਤਰੀ ਪੰਜਾਬ ਤੇ ਕਹਿੰਦੇ ਅਸੀਂ ਨੌਕਰੀਆਂ ਬੜੀਆਂ ਵੰਡ ਰਹੇ ਨੇ, ਆਏ ਦਿਨ ਮਸ਼ਹੂਰੀ ਦੇ ਰਹੇ ਨੇ ਵੀ ਬੜੀਆਂ ਨੌਕਰੀਆਂ, ਤੁਹਾਨੂੰ ਨੌਕਰੀ ਮਿਲੀ ਕਦੀ?
ਉਹ ਕੁਛ ਨਹੀਂ ਜੇ ਮਿਲ ਡਿਆ, ਕਿਉਂਕਿ ਦੋ ਮਹੀਨੇ ਤੇ ਹੋ ਗਏ ਆ, ਅਸੀਂ ਆਪਣੇ ਪੱਲਿਓਂ ਤੇਲ ਫੂਕ ਕੇ ਆਉਂਦੇ, ਰੋਜ਼ ਦਾ ਸੌ ਦਾ ਤੇਲ ਲੱਗਣ ਡਿਆ ਸਾਡਾ, ਤੇ ਉਹ ਦੋ ਮਹੀਨੇ ਦੀ ਤਨਖਾਹ ਨਹੀਂ ਅਜੇ ਤੱਕ ਆਈ, ਤੇ ਅਸੀਂ ਉਹ ਤੇਲ ਆਪਣੇ ਕੋਲੋਂ ਦਏ ਆ ਫੂਕਣ, ਉਹ ਕਿੱਧਰ ਜਾਣੇ ਬਾਅਦ 'ਚੋਂ? ਇਹ ਤੇ ਗੱਲ ਹੈ ਨਾ, ਇਹ ਪੈਸੇ ਲੈ ਲੈ ਨੌਕਰੀਆਂ ਦੇਣ ਡੇ ਲੋਕਾਂ ਨੂੰ, ਤੇ ਕੋਈ ਕਹਿ ਦਿੰਦਾ ਇਹ ਪੰਜ ਸੌ ਰੁਪਈਆ ਤੁਹਾਨੂੰ ਇਦਾਂ ਦੇ ਦਿਓ, ਉਦਾਂ ਦੇ ਦਿਓ, ਉਹ ਵੱਖਰੇ।
ਮੈਨੂੰ ਦੱਸੋ ਵੀ ਹੁਣ ਇਸ ਸੰਬੰਧ 'ਚ ਕੋਈ ਉੱਚ ਅਧਿਕਾਰੀ ਆਇਆ ਕਿ ਲੱਗਦਾ ਤੁਹਾਨੂੰ ਤੁਹਾਡੀਆਂ ਤਨਖਾਹਾਂ ਮਿਲਣਗੀਆਂ? ਕਿਸੇ ਨੇ ਕੋਈ ਤੁਹਾਨੂੰ ਆਸ਼ਵਾਸਨ ਦਵਾਇਆ ਨਹੀਂ ਦਿੱਤਾ ਇਹਦਾ?
ਨਹੀਂ, ਹਜੇ ਤੱਕ ਕੁਛ ਨਹੀਂ ਦੱਸਿਆ। ਹੁਣ ਵੀ ਆਏ ਆ, ਉਹ ਆਂਦੇ ਸਾਡੀ ਤਿੰਨ ਵਜੇ ਅਸੀਂ ਮੀਟਿੰਗ, ਅਸੀਂ ਤਿੰਨ ਵਜੇ ਆਣ ਕੇ ਮਿਲਦੇ ਆ। ਉਹ ਵੀ ਵੇਖੋ ਜੇ ਮਿਲਦੇ ਆ ਤੇ ਨਹੀਂ ਮਿਲਦੇ, ਮਿੱਠੀ ਗੋਲੀ ਪਾ ਕੇ ਗਾਂਹ ਗਏ। ਹੁਣ ਵੇਖੋ ਮਿਲਦੇ ਤੇ ਨਹੀਂ ਮਿਲਦੇ, ਤਿੰਨ ਵਜੇ ਪਤਾ ਲੱਗੂ ਕੀ ਕਰਦੇ।
ਪਰ ਮੈਨੂੰ ਦੱਸੋ ਵੀ ਘਰਾਂ 'ਚ ਤੁਸੀਂ ਕੰਮ ਕਰਨ ਵਾਸਤੇ ਆਉਂਦੇ ਹੋ, ਬੜੀ ਆਸ ਨਾਲ ਵੀ ਅੱਜ ਸ਼ਾਇਦ ਤਨਖਾਹ ਮਿਲ ਜੂਗੀ, ਘਰ ਦੇ ਕੀ ਕਹਿੰਦੇ ਨੇ, ਕੀ ਦੱਸਦੇ ਨੇ ਘਰ ਦੇ ਤੁਹਾਨੂੰ?
ਘਰ ਦੇ ਤੇ ਕੁਛ ਨਹੀਂ, ਉਹਨਾਂ ਨੇ ਕੀ ਕਹਿਣਾ, ਉਹਨਾਂ ਨੂੰ ਇਹ ਮਜਬੂ- ਮਜਬੂਰੀ ਆ ਤੇ ਉੱਥੇ ਲੱਗੇ ਆ, ਤੇ ਹੁਣ ਉਹਨਾਂ ਨੂੰ ਕੀ ਪਤਾ ਵੀ ਤਨਖਾਹਾਂ ਤੇ ਦੋ ਦੋ ਮਹੀਨੇ ਲੇਟ ਹੋਣ ਡੀਆਂ। ਉਹ ਤੇ ਅਸੀਂ ਹੁਣ
ਪਰ ਕੀ ਲੱਗਦਾ ਨਹੀਂ ਵੀ ਐਸੇ ਮਜਬੂਰੀ ਕਰਕੇ ਸਾਡੇ ਨੌਜਵਾਨ ਪੰਜਾਬ ਛੱਡ ਕੇ ਵਿਦੇਸ਼ ਜਾ ਰਹੇ ਨੇ, ਵੀ ਪੰਜਾਬ 'ਚ ਕੰਮਕਾਰ ਹੈ ਨਹੀਂ ਆ, ਰੋਜ਼ਗਾਰ ਹੈ ਨਹੀਂ ਪੰਜਾਬ 'ਚ?
ਤਾਂਹੀਓ ਤੇ ਬਾਹਰ ਜਾਣ ਡੇ, ਜਾਂ ਕੋਈ ਨਸ਼ਿਆਂ ਨਸ਼ੇ ਕਰਨ ਡਿਆ ਜਾਂ ਕੁਛ ਕਰਨ ਡਿਆ। ਜਦੋਂ ਦੇਣੀ ਨਹੀਂ ਆ ਤਨਖਾਹਾਂ ਤੇ ਲੋਕਾਂ ਨੇ ਨਸ਼ੇ ਹੀ ਕਰਨੇ ਜਾਂ ਬਾਹਰ ਚੱਲ ਜਾਣਗੇ। ਜਦੋਂ ਇੱਥੇ ਪੈਸੇ ਨਹੀਂ ਭਰਦੇ ਉਹਨੇ, ਫਿਰ ਤੇ ਇਹੋ ਕੁਛ ਹੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕ ਬਹੁਤ ਪਰੇਸ਼ਾਨ ਨੇ ਇੱਥੋਂ ਦੇ ਜਿਹੜੇ ਸਕਿਉਰਟੀ ਗਾਰਡ ਡਿਊਟੀ ਕਰ ਰਹੇ, ਸਾਡੀਆਂ ਭੈਣਾਂ, ਸਾਡੇ ਭਰਾ। ਹਮੇਸ਼ਾ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਵੀ ਇੱਥੇ ਰੋਜ਼ਗਾਰ ਦਿੱਤਾ ਜਾ, ਰੋਜ਼ਗਾਰ ਮੇਲਾ ਲਗਾਇਆ ਜਾ ਰਿਹਾ, ਲੋਕਾਂ ਨੂੰ ਕੰਮਕਾਰ ਦਿੱਤਾ ਜਾ ਰਿਹਾ, ਕੰਪਨੀਆਂ ਬਾਹਰ ਦੀਆਂ ਆ ਕੇ ਕੰਮ ਕਰਦੀਆਂ ਨੇ, ਪਰ ਹਾਲਾਤ ਦੇਖ ਲਓ ਕੀ ਨੇ। ਪਿੰਡਾਂ ਤੋਂ ਲੋਕ ਆ ਰਹੇ ਨੇ ਦੂਰ ਦੁਰਾਡੇ ਤੋਂ, ਵੀਹ ਵੀਹ ਹਜ਼ਾਰ ਰੁਪਇਆ ਦੇ ਕੇ ਫਿਰ ਜਾ ਕੇ ਸਕਿਉਰਟੀ ਗਾਰਡ ਦੀ ਨੌਕਰੀ ਲੱਗਦੇ ਨੇ। ਇਸ ਤਰ੍ਹਾਂ ਲੋਕ ਪਰੇਸ਼ਾਨ ਨੇ ਅਤੇ ਦੋ ਦੋ ਮਹੀਨੇ ਤਨਖਾਹ ਨਹੀਂ ਮਿਲੀ, ਇਸ ਤਰ੍ਹਾਂ ਦੇ ਹਾਲਾਤ ਨੇ। ਹੁਣ ਪਤਾ ਨਹੀਂ ਤਨਖਾਹ ਕਦੋਂ ਮਿਲਦੀ ਹੈ, ਕਦੋਂ ਨਹੀਂ ਮਿਲਦੀ। ਇਸ ਤਰ੍ਹਾਂ ਹਜੇ ਵੀ ਜਿਹੜੇ ਪਰਿਵਾਰ ਵਾਲੇ ਇਹ ਵਿਚਾਰੇ ਇੰਨੀਆਂ ਮੁਸ਼ਕਲਾਂ 'ਚ ਆ ਰਹੇ ਨੇ। ਹਾਂਜੀ ਭਾਜੀ।
ਅੱਛਾ ਸਰ, ਇੱਕ ਬੇਨਤੀ ਆ, ਇਹ ਸਾਡੇ ਵੱਲੋਂ ਸਕੈਮ ਦਾ ਨਹੀਂ ਇਲਜ਼ਾਮ ਲਗਾਇਆ ਜਾ ਰਿਹਾ। ਇਹ ਪੰਜਾਬ ਸਾਜਨ ਨਿਊਜ਼ ਤੋਂ ਤੁਸੀਂ ਬਠਿੰਡਾ ਤੋਂ ਪਤਾ ਕਰ ਸਕਦੇ ਜੇ, ਸਾਬਕਾ ਸੈਨਿਕ ਉੱਥੋਂ ਦੇ ਨਾ ਰਿਸ਼ਵਤਖੋਰੀ ਦਾ ਉਹਨਾਂ ਨੇ ਇਲਜ਼ਾਮ ਲਗਾਇਆ ਸੀਗਾ। ਉਹ ਬੈਂਕ ਦੇ ਜਿਹੜੇ ਆਪਣਾ ਆਰ ਓ ਨੂੰ ਅੱਗੇ ਜਿਹੜਾ ਧਰਨਾ ਲਗਾਇਆ ਸੀਗਾ ਬੈਂਕ ਦੇ, ਗ੍ਰਾਮੀਣ ਬੈਂਕ ਦੇ, ਠੀਕ ਆ ਜੀ, ਬਠਿੰਡਾ 'ਚ। ਤੇ ਉਹ ਜਿਹੜੇ ਆ ਉਹਨਾਂ ਨੇ ਵੀ ਰਿਸ਼ਵਤਖੋਰੀ ਤੇ ਹੇਰਾਫੇਰੀ ਦੇ ਖਿਲਾਫ ਇਲਜ਼ਾਮ ਲਗਾਏ ਸੀਗੇ। ਆ ਤੁਸੀਂ ਖਬਰ ਦੇਖ ਸਕਦੇ ਹੋ, ਇਹਦੇ ਵਿੱਚ ਸਾਫ਼-ਸਾਫ਼ ਇਹਦੇ ਵਿੱਚ ਸਾਫ਼-ਸਾਫ਼ ਨਾਮ ਦਿੱਤੇ ਗਏ ਨੇ, ਵਿਜੇ ਰਾਣਾ, ਐਸ ਐਸ ਐਮ ਐਸ ਨਵੀਂ ਕੰਪਨੀ ਦੇ ਵਿਜੇ ਰਾਣਾ ਅਤੇ ਅਜੇ ਸ਼ਰਮਾ ਜੀ ਸਾਡੇ ਕੋਲੋਂ ਰਿਸ਼ਵਤ ਮੰਗਦੇ ਨੇ, ਫਿਰ ਸਾਨੂੰ ਪੈਸੇ ਨਹੀਂ ਦਿੰਦੇ, ਸਾਡੀਆਂ ਸੈਲਰੀਆਂ ਇਹਨਾਂ ਤਨਖਾਹਾਂ ਨਹੀਂ ਦਿੱਤੀਆਂ, ਠੀਕ ਆ ਜੀ, ਤੇ ਰਿਸ਼ਵਤ ਦੀ ਮੰਗ ਰੱਖੀ ਆ। ਤੇ ਉੱਥੇ ਵੀ ਇਹਨਾਂ ਦਾ ਇਹੀ ਹਾਲ ਰਿਹਾ ਵਾ। ਤੇ ਅਖਬਾਰ ਦਾ ਨਾਮ ਹੈਗਾ ਸਾਜਨ Punjabi News.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਦੇਖਣਾ ਹੋਊਗਾ, ਪਤਾ ਨਹੀਂ ਇਹਨਾਂ ਨੂੰ ਕਦੋਂ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ, ਇਹ ਵਾਲਾ ਸਮਾਂ ਹੀ ਦੱਸੇਗਾ, ਪਰ ਹਜੇ ਜਿਹੜੀਆਂ ਬੜੀਆਂ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, Amritsar.
Hello, ਹਾਂਜੀ,
Hello, ਅਨੇਕ ਸ਼ਰਮਾ ਜੀ ਬੋਲ ਰਹੇ?
ਤੁਸੀਂ ਕੌਣ ਬੋਲ ਰਹੇ ਜੀ?
ਮੈਂ ਜੀ ਹਰਜੀਤ ਸਿੰਘ ਗਰੇਵਾਲ ਗੱਲ ਕਰ ਰਿਹਾ, ਪੱਤਰਕਾਰ।
Punjabi lok channel ਤੋਂ
ਅਹ, ਕਿੱਥੋਂ ਜੀ?
ਪ੍ਰੈਸ ਰਿਪੋਰਟਰ ਬੋਲ ਰਿਹਾ ਜੀ, ਪੱਤਰਕਾਰ।
ਸੌਰੀ ਸਰ, ਮੈਂ ਬਿਜ਼ੀ ਹਾਂ, ਬਾਅਦ ਚੋਂ ਗੱਲ।
ਮੇਰੀ ਗੱਲ ਤਾਂ ਸੁਣ ਲਓ, ਕਿ ਮੈਸੇਜ ਦੇ ਦਿਓ।